ਡਬਲ ਟੌਪ ਲਿੰਕ ਲਾ ਦਿੱਤੀਆਂ ਆਪਾਂ ਰੇਜਰ ਵਾਸਤੇ ਜੀ।
ਜੀ।
ਪਹਿਲਾਂ ਆਪਾਂ ਨੂੰ ਟਰੈਕਟਰ ਦੀ ਨਾ ਕਿ ਮਸ਼ੀਨ ਦੀ ਐਡਜਸਟਮੈਂਟ ਟਰੈਕਟਰ ਦੀ ਟੌਪ ਲਿੰਕ ਤੋਂ ਕਰਨੀ ਪੈਂਦੀ ਸੀ।
ਹਾਂ ਜੀ।
ਇਹ ਟਾਇਰ ਫਿਕਸ ਲੱਗਦੇ ਸੀਗੇ। ਕਈ ਵਾਰ ਨਾ ਡਰਾਈਵਰ ਨੂੰ ਆਪਣੀ ਲੈਫਟ ਚੱਕਣੀ ਪੈਂਦੀ ਹੈ ਜਾਂ ਡਾਊਨ ਕਰਨੀ ਪੈਂਦੀ ਆ।
ਹੂੰ
ਲੈਫਟ ਚੱਕਣ ਨਾਲ ਟਾਇਰ ਤਾਂ ਉੱਠ ਖੜਦੇ ਸੀਗੇ ਤੇ ਮਸ਼ੀਨ ਸਲਿੱਪ ਹੋ ਜਾਂਦੀ ਸੀ, ਮਸ਼ੀਨ ਟੱਪਾ ਪਾ ਜਾਂਦੀ ਸੀਗੀ।
ਹਾਂ, ਇਹਨੂੰ ਬਦਲਣੀਆਂ ਪੈਂਦੀਆਂ ਬਾਈ ਇਹਦੇ?
ਹਾਂਜੀ, ਨਾਲ ਆਪਾਂ ਚਾਰਟ ਲਾਤਾ ਵੀਰ ਜੀ ਦਾ।
ਅੱਛਾ ਜੀ।
ਇਹ ਚਾਰਟ ਦਾ ਮਤਲਬ ਆ ਕਿ ਆਪਣੀ ਜਿਹੜੀ ਗਰਾਰੀ ਉੱਪਰ ਅਠਾਈ ਦੰਦੇ ਪਾਉਣ ਨਾਲ, ਥੱਲੇ ਪੰਦਰਾਂ ਪਾਉਣ ਨਾਲ ਆਪਣਾ ਆਲੂ ਤੋਂ ਆਲੂ ਦਸ ਇੰਚ ਤੇ ਹੋ ਜਾਊਗਾ ਜੀ, ਤੇ ਦਸ ਫੁੱਟ ਏਰੀਏ 'ਚ ਬਾਰਾਂ ਪੀਸ ਪੈ ਜਾਣਗੇ ਕਿ ਦਸ।
ਜੀ ਜੀ ਜੀ। ਕਿਸਾਨ ਵੀਰੋ, ਸੰਦ ਬਣਦੇ ਦੇਖੋ ਕਿੰਨੇ ਜ਼ਿਆਦਾ ਇੱਥੇ। ਆਹ ਦੇਖੋ ਆਲੂਆਂ ਵਾਲੀ ਆਹ ਮਸ਼ੀਨ ਨੇ ਜਮਾਂ ਟੈਂਟਾ ਵੜਤਾ, ਛੇਜਾ ਵੱਢਣ ਦੀ ਲੋੜ ਨਹੀਂ, ਛੇਜੇ ਸਣੇ ਆਲੂ ਪੱਟੂਗੀ, ਛੇਜਾ ਅੱਡ ਕਰੂਗੀ, ਆਲੂ ਅੱਡ ਕਰੂਗੀ। ਬਹੁਤ ਕਮਾਲ ਦੀ ਮਸ਼ੀਨ ਆ। ਦੂਜੀਆਂ ਮਸ਼ੀਨਾਂ ਵੀ ਬਣਦੀਆਂ ਆ। ਜਿੰਨੇ ਮਾਡਲ ਤੁਹਾਨੂੰ ਪਏ ਦਿਖਦੇ ਆ, ਜਿੰਨੇ ਮਾਡਲ ਤੁਹਾਨੂੰ ਪਏ ਦਿਖਦੇ ਆ, ਇਹ ਸਾਰੇ ਦੇ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਮਾਡਲ ਆ, ਹਰੇਕ ਦੇ ਵਿੱਚ ਅਲੱਗ-ਅਲੱਗ ਫੀਚਰ ਆ। ਬਹੁਤ ਕਮਾਲ ਦੇ ਕੰਪਿਊਟਰ ਵਰਗੀਆਂ ਮਸ਼ੀਨਾਂ ਬਣੀਆਂ ਹੋਈਆਂ, ਕੰਪਿਊਟਰ ਵਰਗੀਆਂ ਸਪਰੇਡਰ ਪਏ ਆ ਆਲੂਆਂ ਵਾਸਤੇ। ਤੁਹਾਨੂੰ ਦਿਖਾਉਣਾ ਵੀ ਕਿੰਨੀ ਮਸ਼ੀਨਰੀ ਆ। ਆਹ ਦੇਖੋ, ਆਹ ਖਾਲੇ ਪਾਉਣ ਵਾਲੇ ਪਏ ਆ। ਆਹ ਜਿਹੜਾ ਆਪਾਂ ਕਹਿ ਲਈਏ ਕਿ ਸਪਰੇਡਰ ਦੂਜਾ, ਜਿਹੜਾ ਮਤਲਬ ਆਪਾਂ ਐ ਟਰੈਕਟਰ ਦੇ ਮਗਰ ਪਾ ਕੇ ਪੂਰੇ ਘੈਂਟ ਤਰੀਕੇ ਨਾਲ ਜਿਹੜਾ ਪੂਰੀ ਇੱਕੋ ਰੇਸੀ ਨਾਲ ਪਾਉਂਦਾ ਰੇ। ਆਹ ਦੇਖੋ, ਆਹ ਪਏ ਆ ਬਣੇ। ਆਹ ਦੇਖੋ, ਆਹ ਛੇਜਾ ਵੱਢਣ ਵਾਲੀ ਮਸ਼ੀਨ ਅੱਡ ਬਣੀ ਪਈ ਆ। ਉਹ ਉਧਰ ਮਗਰ ਤੁਸੀਂ ਦੇਖੋਗੇ ਰੇਲ ਦੇ ਡੱਬਿਆਂ ਜਿੱਡੇ ਜਿੱਡੇ ਬਣੇ ਪਏ ਆ, ਉਹ ਆਲੂ ਛਾਂਟੀ ਕਰਨ ਵਾਲੇ ਗ੍ਰੇਡਰ ਬਣੇ ਪਏ ਆ। ਆਪਣੇ ਨਾਲ ਹੁਣ ਹੋਣਗੇ ਇੱਕ ਬਹੁਤ ਨੌਜਵਾਨ ਮੁੰਡਾ ਜਿਹੜਾ ਇਸ ਫੈਕਟਰੀ ਨੂੰ ਚਲਾ ਰਿਹਾ, ਜਿਹਨੇ ਦਾਤੇ ਨੇ ਇਹਨੂੰ ਇੰਨਾ ਦਿਮਾਗ ਬਖਸ਼ਿਆ ਕਿ ਭਾਈ ਬਹੁਤ ਸਾਰੀਆਂ ਮੁਸ਼ਕਲਾਂ ਬੰਦੇ ਨੇ ਹੱਲ ਕਰਤੀਆਂ ਕਿਸਾਨਾਂ ਦੀਆਂ। ਆਲੂਆਂ ਵਾਲਿਆਂ ਆਲੂਆਂ ਵਾਲਿਆਂ ਦੇ ਵਿੱਚ ਜਾਨ ਪਾਉਣ ਵਾਲਾ ਸੱਜਣ ਹੈ, ਜਿਨ੍ਹਾਂ ਦੇ ਘਰੇ ਇਸ ਬੰਦੇ ਦੀ ਮਸ਼ੀਨਰੀ ਖੜੀ ਆ। ਮੈਂ ਤੁਹਾਨੂੰ ਇਸ ਬੰਦੇ ਦੀ ਮਸ਼ੀਨਰੀ ਬਾਰੇ ਇੱਕ ਗੱਲ ਦੱਸ ਦਿਆਂ ਕਿ ਇਹੋ ਜਿਹੇ ਲੋਕ ਵੀ ਇਸ ਬੰਦੇ ਤੋਂ ਮਸ਼ੀਨਰੀ ਖਰੀਦ ਕੇ ਲੈ ਕੇ ਗਏ ਆ ਜਿਹੜੇ ਆਲੂਆਂ ਦਾ ਕੰਮ ਹੀ ਨਹੀਂ ਕਰਦੇ। ਉਹ ਕਹਿੰਦੇ ਯਾਰ ਖੜਗੋ ਹੀ ਸੋਹਣੀ ਲੱਗਦੀ ਆ ਘਰੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਬਾਈ, ਸਾਡੇ ਨਾਲ ਕਈ ਚਾਂਸ ਹੋ ਚੁੱਕੇ ਹੈ ਜੀ, ਤੇ ਕਈ ਫਾਰਮਰ ਕੇ ਇਦਾਂ ਲੈ ਕੇ ਆਉਂਦੇ ਮਸ਼ੀਨਾਂ ਕਿ ਬਾਈ ਜੀ ਘਰੇ ਖੜੀ ਮਸ਼ੀਨ ਸੋਹਣੀ ਲੱਗੇ।
ਹਾਂ, ਸੋਹਣੀ ਲੱਗੇ।
ਹਾਂ
ਹਾਂ, ਵੀ ਉਹ ਚੀਜ਼ ਬਣ ਗਈ ਆ ਹਨਾ, ਮੜੀ ਪਈ ਆ।
ਹਾਂਜੀ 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 ਹਾਂਜੀ
ਮਨਦੀਪ ਕਿੱਧਰੋਂ ਸ਼ੁਰੂ ਕਰ ਗਏ ਯਾਰ, ਬਾਹਲਾ ਕੁਛ ਕਰਤਾ ਯਾਰ ਇੱਥੇ ਤਾਂ ਨਵਾਂ। ਹਾਂ
ਬਾਈ, ਇਸ ਵਾਰ ਤਾਂ ਆਪਾਂ ਮਤਲਬ ਇਹ ਟੌਪ ਮਾਡਲ ਆ ਕਿ ਕੋਈ ਕਮੀ ਛੱਡੀ ਨਹੀਂ।
ਹਾਂ ਹਾਂ, ਵੀ ਇਹਦੇ ਵਿੱਚ ਕੁਛ ਨਹੀਂ ਛੱਡਿਆ।
ਹਾਂਜੀ
ਜੇ ਹੁਣ ਆ ਆ ਆ ਲਿੰਕ ਆ, ਇਹ ਕਿਉਂ ਲਾਈ? ਆ ਲਿੰਕ ਕਿਉਂ ਲਾਈ?
ਬਾਈ, ਇਹ ਡਬਲ ਟੌਪ ਲਿੰਕ ਲਾ ਦਿੱਤੀਆਂ ਆਪਾਂ ਰੇਜਰ ਵਾਸਤੇ ਜੀ।
ਜੀ।
ਪਹਿਲਾਂ ਆਪਾਂ ਨੂੰ ਟਰੈਕਟਰ ਦੀ ਨਾ ਕਿ ਮਸ਼ੀਨ ਦੀ ਐਡਜਸਟਮੈਂਟ ਟਰੈਕਟਰ ਦੀ ਟੌਪ ਲਿੰਕ ਤੋਂ ਕਰਨੀ ਪੈਂਦੀ ਸੀ।
ਹਾਂ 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 ਹਾਂ
ਉੱਥੋਂ ਐਡਜਸਟਮੈਂਟ ਕਰਨ ਨਾਲ ਆਪਣਾ ਆਲੂ ਉੱਚੋਂ ਨੀਵਾਂ ਹੋ ਜਾਂਦਾ ਸੀਗਾ।
ਹੂੰ ਹੂੰ
ਉੱਥੋਂ ਹੁਣ ਮਸ਼ੀਨ ਲੈਵਲ 'ਚ ਕਰਕੇ ਕਰੀ ਜਿਹੜੀ ਐਡਜਸਟਮੈਂਟ ਰੇਜਰ ਦੀ ਐਡਜਸਟਮੈਂਟ ਕਰਨੀ ਆ ਆਪਾਂ, ਉਹ ਆਪਾਂ ਟੌਪ ਲਿੰਕ ਤੋਂ ਕਰਨੀ ਆ ਕਿ ਮਸ਼ੀਨ ਆਪਣੀ ਲੈਵਲ ਚੱਲੂਗੀ ਜਮਾ ਜੀ।
ਹੂੰ ਮੈਂ ਸਮਝ ਗਿਆ, ਸਮਝ। ਹਾਂ, ਜੇ ਉਧਰੋਂ ਡੰਡਾ ਢਿੱਲਾ ਕਰਦੇ ਸੀ, ਨਾਲੇ ਤਾਂ ਡੰਡਾ ਸੂਤੇ ਜਾਣ ਦੇ ਚਾਂਸ ਹੋ ਜਾਂਦੇ ਸੀਗੇ, ਨਾਲੇ ਫਿਰ ਹਾਂ, ਆਲੂ ਉੱਪਰ ਆ ਜਾਂਦਾ ਸੀਗਾ।
ਹਾਂਜੀ ਆਲੂ ਉੱਪਰ ਆ ਜਾਂਦਾ ਸੀਗਾ। ਹਾਂਜੀ
ਹੁਣ ਆਲੂ ਜਿੰਨੀ ਡੂੰਘਾਈ ਰੱਖ ਕੇ ਉਦੋਂ ਬਾਅਦ ਫਿਰ ਡੰਡਾ ਢਿੱਲਾ ਕਰਦੇ ਜਾਂ ਕਸਣਾ ਤਾਂ ਕੱਸ ਦੇ, ਜੇ ਜਿਹੜੇ ਹਿਸਾਬ ਦੀ ਵੱਟ ਪਾਉਣੀ ਆ ਉਸ ਹਿਸਾਬ ਦਾ ਕਰ ਲੈ।
ਹਾਂਜੀ, ਹਾਂ, ਉਹ ਐਡਜਸਟਮੈਂਟ ਕਰ ਲਓ ਆਪਦੀ। ਹਾਂ ਹਾਂ ਜੀ, ਉਸ ਹਿਸਾਬ ਦਾ ਕਰ ਲਓ।
ਇਹ ਉਹਦਾ ਹੋ ਗਿਆ।
ਹਾਂਜੀ,
ਆਹ ਸ਼ਾਕਰ ਕਿਉਂ ਲਾਤਾ? ਆਹ ਆਹ ਸਪਰਿੰਗ ਸ਼ਾਕਰ ਕਿਉਂ ਲਾਇਆ? ਆਹਾ
ਇਹ ਨਾ ਬਈ ਮਤਲਬ ਕਿ ਪਹਿਲਾਂ ਨਾ ਟਾਇਰ, ਅੱਜ ਤੋਂ ਪਹਿਲਾਂ ਪਲਾਂਟਰ ਦੇ ਬਣਦੇ ਸੀ ਟਾਇਰਾਂ ਵਾਲੇ, ਇਹ ਟਾਇਰ ਫਿਕਸ ਲੱਗਦੇ ਸੀਗੇ।
ਜੀ।
ਕਈ ਵਾਰ ਨਾ ਡਰਾਈਵਰ ਨੂੰ ਆਪਣੀ ਲੈਫਟ ਚੱਕਣੀ ਪੈਂਦੀ ਹੈ ਜਾਂ ਡਾਊਨ ਕਰਨੀ ਪੈਂਦੀ ਆ, ਲੈਫਟ ਚੱਕਣ ਨਾਲ ਟਾਇਰ ਤਾਂ ਉੱਠ ਖੜਦੇ ਸੀਗੇ ਤੇ ਮਸ਼ੀਨ ਸਲਿੱਪ ਹੋ ਜਾਂਦੀ ਸੀ, ਮਸ਼ੀਨ ਟੱਪਾ ਪਾ ਜਾਂਦੀ ਸੀਗੀ, ਟਾਇਰ ਰੁਕ ਜਾਂਦੇ ਸੀਗੇ।
ਹੂੰ ਹਾਂ ਹਾਂਜੀ ਹਾਂ
ਅਸੀਂ ਪਹਿਲੇ ਦਿਨੋਂ ਟਾਇਰਾਂ ਨੂੰ ਸ਼ੌਕਰ ਲਾਇਆ ਜੀ ਕਿ ਜੇ ਡਰਾਈਵਰ ਨੂੰ ਲੈਫਟ ਚੱਕਣੀ ਪੈ ਜਾਏ ਮਾੜੀ ਮੋਟੀ, ਕਿ ਟਾਇਰ ਨਾ ਆਪਣੇ ਚੱਕੇ ਜਾਣ, ਟਾਇਰ ਘੁੰਮਦੇ ਰਹਿਣ।
ਜੀ, ਟਾਇਰ ਘੁੰਮਣੋਂ ਨਾ ਹਟੇ। ਵਾਹ।
ਹਾਂਜੀ ਹਾਂਜੀ, ਤੇ ਮਸ਼ੀਨ ਟੱਪਾ ਨਾ ਪਾਵੇ।
ਤੇ ਆ ਆ ਇਸ ਕਰਕੇ ਲਾਤਾ ਕਿ ਤੁਸੀਂ ਕਿੰਨੇ ਤੇ ਰੋਕਣਾ ਉਹਦੇ।
ਹਾਂਜੀ, ਕਿੱਥੇ ਐਡਜਸਟਮੈਂਟ ਕਰਨੀ ਆਪਣੀ, ਕਿ ਬੱਟ ਕਿੰਨੀ ਉੱਚੀ ਰੱਖਣੀ ਆ, ਉਸ ਹਿਸਾਬ ਨਾਲ ਆਪਣੀ ਠੱਲ ਬੰਨੀ ਜਾਂਦੀ ਹੈ ਜੀ।
ਹੂੰ
ਇਹ
ਹਾਂ, ਵੀ ਇਹਦੀ ਸਸਪੈਂਸ਼ਨ ਨੂੰ ਕਿੰਨੀ ਸਪੇਸ ਦੇਣੀ ਆ, ਇਹ ਉਹਦੇ ਲਈ ਲਾਤਾ, ਇਹ ਉਹਦੇ ਲਈ ਲਾਤਾ।
ਇਹ ਉਹਦੇ ਵਾਸਤੇ ਹੈ ਜੀ। ਹਾਂਜੀ
ਬਹੁਤ ਕਮਾਲ ਕੰਮ ਕੀਤਾ ਪਿਆ। ਤੇ ਫਿਰ ਤੁਸੀਂ ਦੇਖੋ ਵੀ ਐਡਜਸਟਮੈਂਟਾਂ ਇਹਨੂੰ ਵੀ ਦੇਤੀਆਂ ਹਨਾ ਬਾਈ।
ਹਾਂਜੀ
ਇੱਕ ਨਰੋਈ ਬਹੁਤ ਲਾਤੀ ਯਾਰ ਬਾਈ ਪੱਤੀ ਆ ਮਗਰਲੇ ਪਾਸੇ ਵਾਲੀ।
ਬਾਈ, ਇਸ ਵਾਰ ਨਾ ਆਪਾਂ ਜਿਹੜੇ ਪੱਖੇ ਰਿਜਰ ਲਾਏ ਨੇ, ਇਹ ਵੀ ਟੈਂਪਰ ਕਰਤੇ ਕਿ ਬਹੁਤ ਘੱਟ ਘਸਣੇ, ਟੈਂਪਰ ਕਰਤੇ।
ਹਾਂ ਅੱਛਾ
ਇਹਦਾ ਫਾਲਾ ਜਿਹੜਾ ਮੂੰਹ ਲੱਗਿਆ ਵਾਲਾ ਉਹ ਵੀ ਟੈਂਪਰ ਕਰਤਾ ਜੀ, ਬਾਡੀ ਟੈਂਪਰ ਕਰਤੀ, ਕਿ ਜਿਹੜੀ ਚੀਜ਼ ਆਪਣੀ ਘਸਣ ਵਾਲੀ ਚੀਜ਼ ਆ ਉਹ ਇਸ ਵਾਰ ਹਾਰਡ ਮਟੀਰੀਅਲ ਲਾਤਾ ਵਾ, ਟੈਂਪਰ ਕਰਤੀ ਜੀ ਉਹ।
ਅੱਛਾ ਜੀ। ਹੂੰ ਹੂੰ ਹਾਂ ਵੀ ਹਾਰਡ ਕਰਤਾ, ਨਾਲੇ ਤਾਂ ਉਹ ਘਸੂ ਘੱਟ ਤੇ ਨੰਬਰ ਦੋ ਤੇ ਉਹ ਕੰਮ ਵੀ ਜ਼ਿਆਦਾ ਵਧੀਆ ਸਫਾਈ ਨਾਲ ਕਰੂਗੀ ਹਨਾ।
ਹਾਂਜੀ ਹਾਂਜੀ ਹਾਂਜੀ, ਹਾਰਡ ਮਟੀਰੀਅਲ ਲਾਤਾ।
ਪੱਕਾ ਲੋਹਾ ਲਾਤਾ ਇਹਨਾਂ ਨੂੰ। ਹਾਂ, ਉਸ ਤੋਂ ਬਾਅਦ ਬਾਈ ਅੱਜ ਗਏ ਆਪਾਂ ਇਹਦੇ ਗੇਅਰ ਬਾਕਸ ਦੀ ਵੀ ਮਾੜੀ ਜਿਹੀ ਗੱਲ ਕਰ ਲਈਏ। ਇਹਦੇ ਜੇ ਆਪਾਂ ਇਹਨੂੰ ਚੇਂਜ ਕਰਨਾ, ਇਹਦਾ ਕੋਈ ਵਧਾਉਣਾ ਘਟਾਉਣਾ, ਇਹਨੂੰ ਖੋਲ੍ਹਣਾ ਮੈਂ।
ਜ਼ਰੂਰ ਜ਼ਰੂਰ ਬਾਈ ਜੀ। ਹਾਂਜੀ ਹਾਂ ਹਾਂਜੀ ਮੈਂ
ਹਾਂ, ਇਹ ਆ ਲਓ, ਆਹ ਪਿਆ, ਆਹ ਗਰਾਰੀਆਂ ਇਹਨੂੰ ਬਦਲਣੀਆਂ ਪੈਂਦੀਆਂ ਬਾਈ ਇਹਦੇ।
ਹਾਂਜੀ ਹਾਂਜੀ, ਨਾਲ ਆਪਾਂ ਚਾਰਟ ਲਾਤਾ ਵੀਰ ਜੀ ਦਾ।
ਅੱਛਾ ਜੀ
ਇਹ ਚਾਰਟ ਦਾ ਮਤਲਬ ਆ ਕਿ ਆਪਣੀ ਜਿਹੜੀ ਗਰਾਰੀ ਉੱਪਰ ਅਠਾਈ ਦੰਦੇ ਪਾਉਣ ਨਾਲ, ਥੱਲੇ ਪੰਦਰਾਂ ਪਾਉਣ ਨਾਲ ਆਪਣਾ ਆਲੂ ਤੋਂ ਆਲੂ ਦਸ ਇੰਚ ਤੇ ਹੋ ਜਾਊਗਾ ਜੀ, ਤੇ ਦਸ ਫੁੱਟ ਏਰੀਏ 'ਚ ਬਾਰਾਂ ਪੀਸ ਪੈ ਜਾਣਗੇ।
ਜੀ ਜੀ ਜੀ
ਕਿ ਦਸ ਫੁੱਟ 'ਚ ਆਪਾਂ ਕਿੰਨੇ ਆਲੂ ਪਾਉਣੇ ਆ ਉਹ ਵੀ ਚਾਰਟ ਲਾਤਾ ਜੀ, ਕਿੰਨੇ ਇੰਚ ਤੇ ਆਲੂ ਪਾਉਣਾ ਉਹ ਵੀ ਨਾਲ ਚਾਰਟ ਲਾਤਾ ਜੀ।
ਜੀ ਜੀ ਜੀ
ਸਿਰਫ ਚੈਨ ਢਿੱਲੀ ਕਰਨੀ ਆ, ਗਰਾਰੀ ਚੱਕਣੀ ਆ ਜੀ, ਗਰਾਰੀ ਪਾਉਣੀ ਆ, ਚੈਨ ਫਿਟ ਐਡ ਕਰ ਦੇਣੀ ਆ।
ਹਾਂਜੀ। ਹੂੰ
ਕੋਈ ਚਾਬੀ ਨਹੀਂ, ਕੋਈ ਪਾਨਾ ਨਹੀਂ, ਕੁਛ ਨਹੀਂ ਚੱਕਣਾ ਆਪਾਂ ਜੀ।
ਆ ਆ ਆ ਦੇਖੋ, ਆਹ ਹੀ ਦੇਤੇ।
ਹਾਂ, ਇਕੱਲੀ ਪੈਨ ਕੱਢਣੀ ਬਾਹਰ ਆਪਾਂ ਜੀ, ਪੈਨ ਕੱਢ ਕੇ ਬਾਹਰ ਤੇ ਗਰਾਰੀ ਪਾ ਕੇ ਤੇ ਪੈਨ ਲਾ ਦੇਣੀ ਆਪਾਂ ਜੀ।
ਹੂੰ ਚਲੋ ਜੀ, ਹਟੇ ਮਿਟੇ। ਇਹ ਚਾਰਟ ਤੋਂ ਪੜ੍ਹ ਲੈਣਾ ਵੀ ਜਿੰਨੇ ਦੀ ਕੋਈ ਜਿਹੜੇ ਵੀ ਦੀ ਜੋ ਰეკਮੈਂਡੇਸ਼ਨ ਹੈ ਉਹਦੇ ਹਿਸਾਬ ਨਾਲ ਕੰਮ ਕਰਨਾ
ਇਹ ਚਾਰਟ ਤੋਂ ਪੜ੍ਹ ਲੈਣਾ। ਹਾਂਜੀ, ਆਪਾਂ ਨੂੰ ਨੌ ਇੰਚ ਤੇ ਬੀਜਣਾ, ਸਾਢੇ ਅੱਠ ਤੇ ਬੀਜਣਾ, ਅੱਠ ਤੇ ਬੀਜਣਾ, ਸੱਤ ਇੰਚ ਤੇ ਬੀਜਣਾ, ਮਤਲਬ ਤਿੰਨ ਇੰਚ ਤੋਂ ਲੈ ਕੇ ਦਸ ਇੰਚ ਤੱਕ ਥੋੜੀ ਬਿਜਾਈ ਕਰੂ ਮਸ਼ੀਨ ਜੀ।
ਜੀ।
ਇਹ
ਚੱਕ ਪ੍ਰੀਤ, ਇਹਨੂੰ ਕਹਿੰਦੇ ਆ ਰਾਮੇ ਵਾਲੇ ਜੰਡੂ ਵਾਲੇ। ਆ ਜਾ, ਆ ਲੱਗ ਗਿਆ ਜੀ। ਤੇ ਮਨਦੀਪ ਭਾਈ ਆ ਆ ਸ਼ੀਸ਼ਾ ਕਾਹਤੋਂ ਲਾਤਾ, ਇਹਦਾ ਕੀ ਕਾਰਨ? ਹਾਂ ਹਾਂ
ਸ਼ੀਸ਼ਾ ਵੀ ਜਿਹੜਾ ਟਰੈਕਟਰ ਦੇ ਡਰਾਈਵਰ ਬੈਠਾਗਾ ਉਹਨੂੰ ਦਿਸਣ ਵਾਸਤੇ ਕਿ ਆਲੂ ਆਪਣਾ ਜਾ ਰਿਹਾਗਾ, ਤੇ ਉੱਥੇ ਦਿਸੂਗਾ ਆਲੂ ਨੂੰ ਇੱਥੇ ਆਉਂਦਾ ਜੀ, ਕਿ ਉਹਨੂੰ ਪਤਾ ਲੱਗਦਾ ਰਹੇ ਕਿ ਆਲੂ ਜਾ ਰਿਹਾ ਆਪਣਾ ਜੀ, ਸਹੀ ਆਲੂ ਮਸ਼ੀਨ ਬੀਜ ਰਹੀ ਹੈ, ਟੱਪਾ ਨਹੀਂ ਪੈ ਰਿਹਾ ਕੋਈ।
ਜੀ। ਅੱਛਾ। ਹੂੰ ਤੇ ਇਹਦੇ 'ਚ ਇਹਦੇ 'ਚ ਜਾਲੀ ਧਰਤੀ।
ਹਾਂਜੀ, ਜਾਲੀ ਲਾਤੀ ਕਿ ਆਪਣਾ ਆਲੂ ਕਰਕੇ ਜਾਵੇ, ਡਲੀ ਵਗੈਰਾ ਉੱਪਰ ਰਹਿ ਜੇ ਆਪਣੀ।
ਕਿ ਪਿਸਤੌਲੀ ਰੇ ਚੋਕ ਨਾ ਹੋਵੇ।
ਰੇ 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 ਹਾਂ ਵੀ ਰੇ ਜਿਹੜਾ ਇਹਦੇ ਚ ਕਿਰਕੇ ਜਾਵੇ, ਜਦੋਂ ਆਪਾਂ ਬੋਰੀ ਪਾਵਾਂਗੇ ਤਾਂ ਉਹ ਉੱਪਰ ਡਲੀਆਂ ਰਹਿ ਜਾਣਗੀਆਂ ਤੇ ਇਹਦੇ ਵਿੱਚ ਜਾਵੇ ਪੂਰੇ ਪੂਰਾ ਜਿਹੜੀ ਸਹੀ ਡਲੀ ਆ, ਜਿਹੜੀ ਲੰਘਣ ਵਾਲੀ ਡਲੀ ਆ।
ਹਾਂਜੀ ਹਾਂਜੀ, ਡਲੀਆਂ ਉੱਪਰ ਆ ਜਾਣਾ ਜੀ। ਹਾਂਜੀ ਹਾਂਜੀ,
ਤੇ ਆਹ ਆਹ ਪਲਾਸਟਿਕ ਦੀ ਲਾਤੇ ਬਾਈ
ਇਹ ਸਾਰਾ ਬਾਈ ਨਾਈਲੋਨ ਦਾ ਜੀ, ਤੇ ਨਾ ਇਹ ਗਲਦਾ, ਨਾ ਇਹ ਰੇ ਇਹ ਜਾਮ ਹੁੰਦਾ ਜੀ, ਤੇ ਨਾ ਹੀ ਇਹ ਚੋਕ ਹੁੰਦਾ ਜੀ।
ਜੀ। ਹੂੰ ਹਾਂ, ਤੇ ਇਹਦੇ ਆਹ ਉਹ ਲਾਤਾ ਜਿਵੇਂ ਆਮ ਤੌਰ ਤੇ ਸੁਪਰ ਸੀਡਰਾਂ ਦੇ ਜਾਂ ਹੁਣ ਜਿਹੜਾ ਆਉਂਦਾ ਵੀ ਪੂਰਾ ਪੂਰਾ ਸਹੀ ਤੋਲ ਮਿਣਨ ਵਾਲਾ ਕੰਮ ਹਨਾ, ਜ਼ੀਰੋ ਜ਼ੀਰੋ ਵਾਲਾ ਉਹ ਤੱਕ ਸੁੱਧ ਵਾਲਾ ਕੰਮ ਖਤਮ ਕਰਤਾ ਇਹ ਤੋਂ ਹਨਾ ਬਾਈ।
ਹਾਂਜੀ ਹਾਂਜੀ, ਜ਼ੀਰੋ ਜ਼ੀਰੋ ਬਾਈ ਜੀ। ਹਾਂਜੀ, ਖਤਮ ਕਰਤਾ ਜੀ। ਹਾਂਜੀ
ਤੇ ਆਹ ਮੂਹਰਲੇ ਪਾਸੇ ਬਾਈ ਇਹਦੇ ਚ ਕੀ ਸੁਧਾਰ ਕੀਤਾ ਅੱਗੇ ਨਾਲੋਂ, ਜਿਹੜੀ ਬੀਜਣ ਵਾਲੀ ਹੈ?
ਬਾਈ ਜੀ, ਪਲਾਂਟਰ ਦੇ ਵਿੱਚ ਮੇਨ ਚੀਜ਼ ਹੈ ਜੀ ਇਹ ਮਾਰਕਾ।
ਹਾਂ। ਹੂੰ
ਜੇ ਆਪਣਾ ਇਹ ਸਹੀ ਬਣਿਆ ਹੋਊਗਾ ਤਾਂ ਆਪਣੇ ਆਲੂ ਐਕੂਰੇਸੀ 'ਚ ਪਊਗਾ।
ਹੂੰ
ਜੇ ਇਹ 'ਚ ਬਣ ਬਣਤਰ ਜੇ ਨੁਕਸ ਆ ਤਾਂ ਆਲੂ ਆਪਣਾ ਇੱਕ ਲਾਈਨ 'ਚ ਤੇ ਸਹੀ ਸੰਨ ਤੇ ਪਈ ਨਹੀਂ ਸਕਦਾ ਜੀ।
ਹੂੰ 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 ਆਹ ਬਾਈ ਐਡਜਸਟਮੈਂਟ ਕਾਹਦੀ ਦਿੱਤੀ ਆ?
ਸਾਡੇ ਦੇ ਵਿੱਚ ਬਹੁਤ ਸੋਧ ਆ ਜੀ।
ਆਹ ਐਡਜਸਟਮੈਂਟ, ਆਹਾ ਆਹਾ
ਇਹ ਵੀਰ ਜੀ ਵਾਈਬ੍ਰੇਟਰ ਨੇ ਕਿ ਆਲੂ ਨੂੰ ਸਿੰਗਲ ਕਰਨ ਵਾਸਤੇ ਪਟੇ ਨੂੰ ਵਾਈਬ੍ਰੇਟਰ ਦੇਣਾ ਪੈਂਦਾ ਜੀ, ਵਾਈਬ੍ਰੇਸ਼ਨ ਕਰਨ ਵਾਸਤੇ।
ਜੀ। ਹੂੰ ਜੀ। ਹੂੰ ਹੂੰ ਹੂੰ
ਇਹ ਅਲੱਗ-ਅਲੱਗ, ਜਿਵੇਂ ਆਲੂ ਬਰੀਕ ਆਪਣਾ ਤਾਂ ਵਾਈਬ੍ਰੇਸ਼ਨ ਵਧਾਉਣੀ ਪੈਂਦੀ ਆ ਆਪਾਂ ਨੂੰ, ਵਾਈਬ੍ਰੇਟ ਕਿ ਆਲੂ ਵੱਡਾ ਸਾਈਜ਼ ਆ ਤਾਂ ਵਾਈਬ੍ਰੇਸ਼ਨ ਘਟਾਉਣੀ ਪੈਂਦੀ ਆ।
ਹੂੰ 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 ਠੀਕ ਆ।
ਇਹ ਉਹਦੇ ਐਡਜਸਟਮੈਂਟ ਵਾਸਤੇ ਆ ਜੀ ਇਹ।
ਇਹ ਜਦੋਂ ਇੱਥੇ ਇੱਥੇ ਆਲੂ ਜਾਂਦੇ ਆ।
ਹਾਂਜੀ, ਇੱਥੋਂ ਆਲੂ ਲੰਘਦਾ ਨਾ ਬੈਲਟ ਤੋਂ ਦੀ ਤਾਂ ਪਟਾ ਵਾਈਬ੍ਰੇਸ਼ਨ ਕਰਦਾ ਜੀ ਇਹ।
ਹੂੰ ਤੇ ਆ ਆ ਬਾਈ ਆ ਆ ਕਾਹਤੋਂ ਲਾਇਆ? ਆਹ ਆ ਕਾਹਤੋਂ ਲਾਇਆ ਕਬਜ਼ਾ?
ਇਹ ਵੀਰ ਜੀ ਕਬਜ਼ਾ ਆਉਣ ਲਾਇਆ ਗਿਆ ਕਿ ਕਈ ਵਾਰੀ ਆਪਾਂ ਨੂੰ ਮਸ਼ੀਨ ਸਾਫ਼ ਕਰਨੀ ਆ, ਮਸ਼ੀਨ ਰਿਪੇਅਰ ਕਰਨੀ ਆ, ਕੁਝ ਵੀ ਕਰਨਾ ਆਪਾਂ, ਤਾਂ ਪਹਿਲਾਂ ਕਿਸੇ ਬੈਲਟ ਕੱਢਣ ਵਾਸਤੇ ਮਸ਼ੀਨ ਸਾਰੇ ਖੋਲ੍ਹਣੀ ਪੈਂਦੀ ਸੀ।
ਹੂੰ ਹੂੰ ਹੂੰ
ਹੁਣ ਅਸਰ ਰਾਡ ਕੱਢੋ ਇਹਦੀ ਤੇ ਬੈਲਟ ਬਾਹਰ ਆਪਣੀ, ਤੇ ਬੈਲਟ ਪਾ ਕੇ ਰਾਡ ਪਾ ਦਿਓ ਤੇ ਬੈਲਟ ਓਕੇ ਆਪਣੀ ਜੀ।
ਸਾਰੀ ਬੈਲਟ ਬਾਹਰ ਆ ਜੂ। ਚੱਲ ਇਹ ਇੰਨਾ ਕੀ ਕੰਮ ਰਹਿ ਗਿਆ।
ਇੰਨੇ ਕੰਮ ਰਹਿ ਗਿਆ ਜੀ।
ਤੇ ਜਦੋਂ ਬਾਈ ਮਸ਼ੀਨ ਖਾਲੀ ਕਰਨੀ ਹੁੰਦੀ ਆ, ਸਾਰੀ ਮਸ਼ੀਨ ਖਾਲੀ ਕਰਨੀ ਹੁੰਦੀ ਆ, ਉਹ ਕਿੱਥੋਂ ਦੀ ਹੁੰਦੀ ਆ ਫਿਰ?
ਇਹਦੇ ਵੀਰੇ ਆਹ ਰਾਡ ਪਾਈ ਸਾਡੀ ਜੀ, ਪੈਨ ਕੱਢੋ ਰਾਡ ਬਾਹਰ ਤੇ ਮਸ਼ੀਨ ਆਪਣੀ ਥੱਲੇ ਆਲੂ ਆ ਜਾਂਦੇ ਆ ਜੀ।
ਹੂੰ ਤੇ ਸਾਰੇ ਆਲੂ, ਸਾਰਾ ਆਲੂ ਬਾਹਰ।
ਹਾਂਜੀ
ਬਾਈ ਇਹ ਤੇ ਸਬਸਿਡੀ ਹੈਗੀ ਆ?
ਹਾਂ, ਸਬਸਿਡੀ ਪਾਸ ਆ ਜੀ।
ਜੀ
ਇਸ ਵਾਰ ਸਵੈਮ ਸਕੀਮ ਸਬਸਿਡੀ ਆਈ ਹੋਈ ਹੈ ਜੀ ਸੱਤਰ ਤੋਂ ਪਝੱਤਰ ਹਜ਼ਾਰ ਰੁਪਈਆ, ਤੇ ਤੇਰਾਂ ਤਰੀਕ ਲਾਸਟ ਆ ਜੀ।
ਜੀ ਜੀ ਜੀ।
ਸਾਡੇ ਸਾਰੇ ਫਾਰਮਰ ਨੂੰ ਇਹ ਅਪੀਲ ਆ ਕਿ ਤੇਰਾਂ ਤਰੀਕ ਤੱਕ ਸਾਰੇ ਸਬਸਿਡੀ ਜ਼ਰੂਰ ਅਪਲਾਈ ਕਰਨ ਜੀ।
ਤੇ ਬਾਈ ਕਿੰਨੇ ਮਾਡਲ ਆ ਆਪਣੇ ਕੋਲੇ? ਆਪਾਂ ਨੂੰ ਪੰਜ ਮਾਡਲ ਦਿਸੀ ਜਾਂਦੇ ਆ। ਇਹ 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 ਬੀਜੂਗਾ ਲਾਈਨਾਂ 'ਚ, ਇਹ ਲਾਈਨਾਂ 'ਚ ਬੀਜੂਗਾ।
ਇਹ ਲਾਈਨਾਂ 'ਚ ਜੀ, ਇਹ ਛੱਬੀ ਇੰਚੀ। ਹਾਂਜੀ
ਇਹ ਛੱਬੀ ਇੰਚ ਲਾਈਨਾਂ 'ਚ ਤਵਿਆਂ ਵਾਲਾ ਮਾਡਲ ਆ ਹਨਾ,
ਹਾਂ, ਤਾਂ ਇਹ ਜੇ ਆਪਣਾ ਪੱਚੀ ਇੰਚੀ, ਛੱਬੀ ਇੰਚੀ, ਸਤਾਈ ਇੰਚੀ, ਤਿੰਨ ਮਾਡਲ ਬਣਦੇ ਜੀ।
ਪੱਚੀ ਇੰਚ, ਛੱਬੀ ਇੰਚ, ਸਤਾਈ ਇੰਚ।
ਸਤਾਈ ਇੰਚ। ਹਾਂਜੀ
ਹਾਂਜੀ, ਤੇ ਇਹਦੇ ਵਿੱਚ ਤਵਿਆਂ ਤੋਂ ਬਿਨਾ ਆਹ ਮਾਡਲ ਸੇਮ ਆ ਮੇਰੇ ਹਿਸਾਬ ਨਾਲ ਜਿਹੜਾ ਆਪਾਂ ਦੇਖਿਆ ਏ।
ਹਾਂ, ਇਹ ਵੀਰ ਜੀ ਆਪਣਾ ਤੀਹ ਇੰਚ ਜੈਗ ਜੈਗ ਜੀ, ਜਿਹੜੇ ਟੇਢੇ ਆਲੂ ਪੈਂਦੇ ਆ ਜੀ, ਇਹ ਉਹ ਮਾਡਲ ਆ ਗਿਆ ਜੀ।
ਅੱਛਾ ਅੱਛਾ, ਇਹ ਬੱਟਾਂ ਦੋ ਹੀ ਪਾਊਗਾ, ਪਰ ਇਹ ਆਲੂ ਐਵੇਂ ਪਾਊਗਾ, ਮਤਲਬ ਬੀ ਦੇ ਪੰਜ ਸੱਤ ਗੱਟੇ ਵੱਧ ਪਾਊਗਾ, ਵੱਧ ਪਾਊ।
ਇਹ ਵੱਧ ਪਾਊਗਾ ਜੀ। ਛੱਬੀ ਇੰਚ ਦੇ ਮੁਕਾਬਲੇ ਆਪਣੇ ਤੀਹ ਇੰਚ ਤੇ ਪੰਜ ਛੇ ਗੱਟੇ ਆਪਣੇ ਇੱਕ ਏਕੜ ਮਗਰ ਵੱਧ ਪੈਣਗੇ ਜੀ।
ਹਾਂ, ਵੱਧ ਪਾਊਗਾ। ਤੇ ਇਹ ਇਹ ਲੋਕ ਬੀਜਣਾ ਪਸੰਦ ਕਰਦੇ ਆ।
ਹਾਂਜੀ, ਇਸ ਵਾਰ ਇਹਦੀ ਰੇਸ਼ੋ ਕਾਫੀ ਵੱਧ ਰਹੀ ਹੈ ਜੀ ਹਰੇਕ ਸਾਲ।
ਹੂੰ ਤੇ ਆਹ ਬਾਈ ਜੀ, ਇਹ ਉਹ ਉਹ ਮਾਡਲ ਆ ਗਿਆ।
ਇਹ ਸੇਮ ਮਾਡਲ ਆਪਣਾ ਆ ਗਿਆ ਜੀ, ਛੱਬੀ ਇੰਚ। ਹਾਂਜੀ, ਉਹੀ ਮਾਡਲ ਆ ਗਿਆ ਜੀ।
ਤੇ ਆਹਾ ਵੀਰੇ,
ਇਹ ਮਾਡਲ ਵੀਰ ਜੀ ਆਪਣਾ ਹੈਗਾ ਛੱਬੀ ਇੰਚੀ ਵਿਦਆਊਟ ਟਾਇਰ ਜੀ,
ਅੱਛਾ, ਛੱਬੀ ਇੰਚੀ ਬਿਨਾਂ ਟਾਇਰ ਵਾਲਾ, ਜਿਹਦੇ ਮਗਰਲੇ ਪਾਸੇ ਚੱਕਰੀ ਹੁੰਦੀ ਆ ਗੇੜਨ ਵਾਲੀ।
ਬਿਨਾਂ ਟਾਇਰ ਤੋਂ ਜੀ। ਹਾਂ, ਦੋ ਚੱਕਰ ਮਗਰ। ਹਾਂਜੀ, ਇਹਦੇ।
ਹਾਂ, ਮਗਰਲੇ ਪਾਸੇ ਚੱਕਰੀ ਹੁੰਦੀ ਆ ਗੇੜਨ ਵਾਲੀ।
ਹਾਂਜੀ, ਇਹ ਉਹ ਮਾਡਲ ਆ ਗਿਆ ਜੀ,
ਇਹ ਇਹ ਉਹ ਮਾਡਲ ਆ ਗਿਆ ਜਿਹੜਾ ਥੋੜਾ ਜਿਹਾ ਪਹਿਲਾਂ ਚੱਲਦੇ ਸੀ ਉਹਨਾਂ ਵਰਗਾ।
ਉਹਨਾਂ ਵਰਗਾ। ਹਾਂਜੀ, ਇਹ ਵੀਰੇ ਆ ਗਿਆ ਆਪਣਾ ਬਿਨਾਂ ਟਾਇਰਾਂ ਤੋਂ ਤੇ ਬਿਨਾਂ ਡਿਸਕਾਂ ਤੋਂ।
ਹਾਂ, ਆਹਾ ਬਾਈ ਜੀ, ਜੇ ਬਿਨਾਂ ਟਾਇਰ ਬਿਨਾਂ ਡਿਸਕ।
ਹਾਂਜੀ, ਜਿਹੜੀ ਏਰੀਆ 'ਚ ਪਰਾਲੀ ਨਹੀਂ ਪਲਾਓ ਹੁੰਦੀ, ਮਤਲਬ ਝੋਨਾ ਨਹੀਂ ਲੱਗਦਾ, ਇਹ ਉਹਨਾਂ ਏਰੀਆ ਵਾਸਤੇ ਹੈ ਜੀ।
ਹੂੰ ਇਹ ਇਹ ਜਮਾ ਮਤਲਬ ਆਪਾਂ ਕਹਿ ਲਈਏ ਸਭ ਤੋਂ ਪਹਿਲਾਂ ਵਾਲਾ ਮਾਡਲ ਆ ਗਿਆ, ਪਹਿਲਾਂ ਵਾਲੇ ਮਾਡਲ 'ਚ ਆਟੋਮੈਟਿਕ ਆ ਗਿਆ।
ਇਹ ਪਹਿਲਾਂ ਵਾਲਾ ਮਾਡਲ ਆ ਜੀ। ਇਹ ਜਿਵੇਂ ਯੂਪੀ ਯੂਪੀ ਸਾਈਡ ਆ, ਜਿਹੜੀ ਜੇ ਝੋਨਾ ਨਹੀਂ ਲੱਗਦਾ ਸਾਈਡਾਂ 'ਚ, ਉਹ ਸਾਈਡ ਇਹ ਪਲਾਂਟਰ ਚੱਲਦੇ ਆ ਜੀ।
ਹੂੰ ਇਹ ਇਹ ਉਹਨਾਂ ਨੂੰ ਸਸਤਾ ਵੀ ਹੋਊਗਾ।
ਸਸਤਾ ਵੀ ਪੈਂਦਾ। ਹਾਂਜੀ, ਇਹ ਹਾਂ ਹਾਂਜੀ,
ਹਾਂ, ਇਹ ਉਹਨਾਂ ਨੂੰ ਸਸਤਾ ਵੀ ਹੋਊਗਾ। ਤਾਂ ਇਹ ਜਮਾ ਪਹਿਲਾਂ ਵਾਲਾ, ਪਰ ਇਹ 'ਚ ਫੀਚਰ ਅੱਜ ਵਾਲੇ ਆ, ਉਹ ਸੇਮ ਐਡਜਸਟਮੈਂਟਾਂ, ਸੇਮ ਸਾਰਾ ਕੁਝ ਸੇਮ ਆ।
ਇਹ ਫੀਚਰ ਆ ਵਾਲਾ ਜੀ, ਸੇਮ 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 ਜੀ
ਜਿਹੜੀ ਚੀਜ਼ ਇਹਨੂੰ ਲੋੜ ਆ ਉਹ ਸਾਰੀ ਹੈਗੀ ਆ, ਐਡਜਸਟਮੈਂਟਾਂ ਵਗੈਰਾ ਸਾਰੀਆਂ ਹੈਗੀਆਂ।
ਸਾਰੇ। ਹਾਂਜੀ ਹਾਂਜੀ, ਇਹ ਪੱਚੀ ਇੰਚੀ ਆ ਗਿਆ ਜੀ।
ਤੇ ਆਹ ਮਾਡਲ ਬਾਈ ਜੀ
ਜਿਹੜਾ ਛੱਬੀ ਇੰਚੀ ਮਾਡਲ ਸੀ, ਇਹ ਉਹਦਾ ਪੱਚੀ ਇੰਚੀ ਮਾਡਲ ਆ ਜੀ। ਇਹ
ਪੱਚੀ ਇੰਚੀ ਮਾਡਲ ਆ, ਵੈਸੇ ਫੀਚਰ ਬਾਈ ਸਾਰਾ ਸੇਮ ਸੇਮ ਆ।
ਫੀਚਰ ਸੇਮ ਆ ਜੀ ਵੀ। ਹਾਂਜੀ, ਨਹੀਂ ਵੀਰ ਜੀ, ਸੇਮ ਰੇਟ ਤਕਰੀਬਨ ਜੀ।
ਰੇਟ ਦਾ ਬਾਹਲਾ ਡਿਫਰੈਂਸ ਤਾਂ ਨਹੀਂ ਬਾਈ ਇਹਨਾਂ ਦਾ? ਆ ਆ ਤਾਂ ਆ ਗਿਆ ਆਲੂ ਪਟਾਈ ਵਾਲਾ
ਇਹ ਪਟਾਈ ਵਾਲਾ ਆ ਗਿਆ ਜੀ। ਇਹ ਛੋਟਾ ਮਾਡਲ ਆ ਗਿਆ ਬਿਆਸੀ ਸਰੀਆਂ 'ਚ ਜੀ।
ਜੀ। ਇਹ ਇਹ ਤਾਂ ਆਮ ਇਹਦੇ ਹੈਗੇ ਆ ਬਿਆਸੀ ਤਿਰਾਸੀ ਸਰਗੇ ਆ, ਸਰਗੇ ਆ ਗਏ।
ਇਹ ਬਿਆਸੀ ਸਰ ਗਿਆ। ਹਾਂਜੀ ਹਾਂਜੀ,
ਆ ਉਸ ਤੋਂ ਲੰਬਾ ਆ ਗਿਆ।
ਇਹ ਆਪਣਾ ਇੱਕ ਸੌ ਦੋ ਰੌਡ ਆ ਗਿਆ ਜੀ।
ਹੂੰ
ਇਹ 'ਚ ਆਪਾਂ ਨਾਈਲੋਨ ਦੇ ਵਾਈਬ੍ਰੇਟਰ ਕਰਤੇ ਜੀ ਤੇ ਰਬੜ ਦੀ ਗਰਾਰੀ ਕਰਤੀ ਜੀ, ਤੇ ਜਾਲ ਦੀ ਕਸਾਈ ਨਾ ਮਾਤਰ ਜੀ,
ਹੂੰ ਠੀਕ ਆ। ਅੱਛਾ, ਇਹਦਾ ਜਾਲ ਨਹੀਂ ਕਸੂਗਾ।
ਜਾਲ ਨਹੀਂ ਕਸੂਦਾ ਜੀ।
ਇਹ ਇਹਦੇ ਚ ਤੇ ਇਹਦੇ ਚ ਕੋਈ ਬਾਹਲਾ ਲੰਬਾ ਫਰਕ ਨਹੀਂਗਾ, ਬਸ ਇਹ ਥੋੜਾ ਜਿਹਾ ਵੱਡੇ ਟਰੈਕਟਰ ਮਗਰ ਪਊਗਾ।
ਹਾਂ, ਇਹ ਡਬਲ ਵਾਈਬ੍ਰੇਟਰ ਆ ਗਿਆ ਜੀ, ਇਹ ਸਿੰਗਲ ਵਾਈਬ੍ਰੇਟਰ ਆ ਗਿਆ ਆਪਣਾ।
ਠੀਕ ਆ। ਆ ਇਹਦੇ ਚ ਬਾਹਲਾ ਫਰਕ ਆ
ਹਾਂਜੀ, ਇਹ ਆਪਣਾ ਆ ਗਿਆ ਇੱਕ ਸੌ ਨੱਬੇ ਰੋਡ ਜੀ, ਡਬਲ ਜਾਲ, ਡਬਲ ਵਾਈਬ੍ਰੇਟਰ, ਤੇ ਇਹਦੀ ਕੰਮ ਕਰਨ ਦੀ ਸਪੀਡ ਬਹੁਤ ਆ ਵੀਰ ਜੀ ਦੀ।
ਜੀ ਇਹਦੀ, ਆਲੂ ਦੀ ਪਟਾਈ ਦੀ।
ਹਾਂਜੀ, ਪਟਾਈ ਦੀ ਜੀ।
ਹਾਂ
ਜਿੱਦਾਂ ਮੰਨ ਕੇ ਚੱਲੀਏ ਆਪਾਂ, ਉਹ ਡਿੱਗਰ ਚਾਰ ਚੱਲ ਰਹੇ ਨੇ, ਇਹ ਇਕੱਲਾ ਚੱਲਦਾ ਹੋਵੇ ਜੀ, ਇੰਨੀ ਸਪੀਡ ਆ ਇਹਦੀ
ਹਾਂਜੀ। ਅੱਛਾ, ਇਹ ਸ਼ਾਮ ਨੂੰ ਮਤਲਬ ਕਹਿਣ ਤੋਂ ਬਾਅਦ ਵਿਹਲਾ ਪਾ ਦੂਗਾ।
ਬਈ, ਬਹੁਤ ਏਰੀਆ ਪੱਟ ਦਿੰਦਾ ਜੀ ਇਹ।
ਹਾਂ, ਇਹ ਬੰਦੇ ਕੋਲ ਲੇਬਰ ਹੋਵੇ ਜਾਣੀ ਤਾਂ ਇਕੱਠਾ ਕਰਨ ਵਾਲੀ, ਤੇ ਇਹ ਬਹਿਣ ਨਹੀਂ ਦਿੰਦਾ।
ਕਿੰਨਾ ਡਾਕਰਵਾਨ ਹੋਵੇ ਜੀ, ਆਲੂ ਕੱਲਾ ਕੱਲਾ ਪਿਆ ਹੋਊ,
ਹਾਂ, ਕਿੰਨਾ ਡਾਕਰ ਬਾਣਾ ਡਲੇ ਨਹੀਂ ਆਉਣ ਦਿੰਦਾ।
ਡਲੇ ਨਹੀਂ ਆਉਣ ਦਿੰਦਾ ਜੀ ਇਹ।
ਇੱਕ ਤਾਂ ਲੰਬਾਈ ਜਾਲ ਦੀ ਵੱਧ ਗਈ ਤਾਂ ਨਹੀਂ ਆਉਣ ਦਿੰਦਾ।
ਹਾਂਜੀ
ਇੱਕ ਆਹ ਆਹ ਛੇਜੇ, ਤੁਸੀਂ ਕਹਿੰਦੇ ਛੇਜੇ ਸਮੇਤ ਕਰਦਾ ਇਹ।
ਹਾਂਜੀ, ਇਹ ਸਮੇਤ ਬੇਲ ਪੜਦਾ ਜੀ, ਇਹਦੀ ਬੇਲ ਅਲੱਗ ਨਿਕਲੀ ਜਾਂਦੀ ਆ ਤੇ ਆਲੂ ਅਲੱਗ ਹੋ ਜਾਂਦੇ ਇਹਦੇ ਜੀ।
ਹੂੰ ਹੂੰ ਵਿੱਚ ਤਾਂ ਨਹੀਂ ਜਾਂਦੀ ਬੇਲ?
ਠੀਕ ਹੈ, ਨਾ ਮਾਤਰ ਇਹ ਚੀਜ਼ ਨੂੰ ਆਪਾਂ ਜ਼ੀਰੋ ਨਹੀਂ ਕਰ ਸਕਦੇ ਜੀ, ਬਹੁਤ ਘੱਟ ਮਾਤਰਾ ਹੈ, ਨਾ ਮਾਤਰ ਆ ਜੀ।
ਹਾਂ ਹਾਂ, ਪਰ ਉਹ ਵੀ ਤਾਂ ਮਗਰ ਚੁਗਣੇ ਹੀ ਆ, ਉਹ ਕਿਹੜਾ ਟਰਾਲੀ 'ਚ ਪੈਂਦੀ ਆ, ਤੇ ਚੁਗਣੇ ਹੀ ਆ।
ਹਾਂ, ਹਾਂਜੀ ਹਾਂਜੀ ਹਾਂਜੀ, ਚੁਗਣੇ ਆ ਜੀ।
ਪਰ ਇਹ ਬੇਲਾਂ ਸਮੇਤ ਪੱਟ ਦਿੰਦਾ।
ਇਹ ਬੇਲਾਂ ਸਮੇਤ ਪੱਟ ਦਿੰਦਾ ਜੀ,
ਜਿਵੇਂ ਕੱਚੀ ਪਟਾਈ ਕਰਨੀ ਆ, ਹੋਰ ਕਟਾਣੇ ਕਰਨੀ, ਉੱਥੇ ਬਹੁਤ ਕੰਮ ਆਊਗਾ।
ਬਹੁਤ ਕਾਮਯਾਬ ਹੈ ਜੀ।
ਹਾਂ, ਉੱਥੇ ਬਹੁਤ ਕੰਮ ਆਊਗਾ। ਜਾਂ ਆਪਾਂ ਤੇ ਇਹ ਇਹ ਟਾਇਰਾਂ ਤੇ ਕਰਤਾ।
ਹਾਂ, ਟਾਇਰਾਂ ਦੇ ਟਾਇਰ ਜੈਕ ਲੱਗਿਆ ਜੀ, ਹਾਈਡਰੋਲ ਟਾਇਰ ਨੇ ਜੀ।
ਹਾਂ,
ਟਰੈਕਟਰ ਦੇ ਟਾਇਰਾਂ 'ਚ ਮਤਲਬ ਲੀਹ 'ਚ ਹੀ ਮੁੜਾ ਹੁੰਦਾ ਜੀ ਇਹ,
ਅੱਛਾ, ਟਰੈਕਟਰ ਦੀ ਲੀਹ ਲੀਹ ਜੀ ਮੁੜੂਗਾ, ਟਰਾਲੀ ਵਾਂਗੂ ਬਾਹਲਾ ਪਿੱਛੇ ਨਹੀਂ ਹਟੂਗਾ।
ਪਿੱਛੇ ਨਹੀਂ ਉਡੂਗਾ ਜੀ ਇਹ।
ਨਹੀਂ, ਇੱਕ ਮੈਨੂੰ ਹੋਰ ਦੱਸ ਬਾਈ ਮਨਦੀਪ, ਇਹਨੂੰ ਆਪਾਂ ਜਿਹੜਾ ਆਹ ਦੇਤਾ ਜੈਕ ਦਿੱਤਾ,
ਹਾਂਜੀ,
ਇਹਦੀ ਕੀ ਫੰਕਸ਼ਨਿੰਗ ਆ? ਇਹ ਇੱਥੋਂ ਤਾਂ ਇਹ ਲਿਫਟ ਨਹੀਂ ਉੱਚੀ ਨੀਵੀਂ ਹੋ ਜੂਗੀ।
ਜਿਹੜੇ ਟਾਇਰ ਲਾਏ ਆਪਾਂ ਜੀ, ਟਾਇਰਾਂ ਨੂੰ ਮੁੜਨ ਵਾਸਤੇ ਪਾਈਪ ਪਾਇਆ ਜੀ ਆਪਾਂ ਮਗਰ ਜੈਕ ਨੂੰ, ਕਿ ਟਰੈਕਟਰ ਦੇ ਲੀਵਰ ਤੋਂ ਹੀ ਟਾਇਰ ਦੀ ਕਟਾਈ ਹੋ ਜਾਂਦੀ ਹੈ ਜੀ।
ਹਾਂਜੀ, ਅੱਛਾ ਅੱਛਾ, ਟਾਇਰ ਤਾਂ ਕਰਕੇ ਹੀ ਟਾਇਰ ਦੀਆਂ ਟਰੈਕਟਰ ਦੀਆਂ ਲੀਹਾਂ 'ਚ ਮੁੜਦਾ ਇਹ।
ਹਾਂਜੀ, ਕਿ ਟਾਇਰ ਆਪਣੇ ਟਾਇਰਾਂ ਨੂੰ ਕਟਾਈ ਵਾਸਤੇ ਪਾਈਪ ਲੱਗਿਆ ਜੀ ਇਹ।
ਮੈਂ ਸਮਝ ਗਿਆ, ਸਮਝ ਗਿਆ, ਸਮਝ ਗਿਆ, ਸਮਝ ਗਿਆ, ਸਮਝ ਗਿਆ, ਸਮਝ ਗਿਆ।
ਹਾਂਜੀ, ਲੰਬਾਈ ਕਰਕੇ ਨਹੀਂ ਮੁੜਦਾ ਨਹੀਂਗਾ। ਹਾਂਜੀ
ਲੰਬਾਈ ਕਰਕੇ ਨਹੀਂ ਤਾਂ ਫਿਰ ਉਹ ਬਹੁਤ ਪਿੱਛੇ ਹਟ ਜਾ ਕਰੂਗਾ।
ਹਾਂ ਹਾਂਜੀ ਹਾਂ, ਹੂੰ,
ਹੈਂ, ਤੇ ਇਹਨੂੰ ਉਵੇਂ ਕਰਕੇ ਐਵੇਂ ਕਰਕੇ ਇਹ ਕਮਾਂਡ ਦੇ ਮਗਰਲੇ ਟਾਇਰਾਂ ਵਾਂਗੂ ਐ ਹੋ ਕੇ ਸਾਹਮਣੇ ਆ ਜਾ ਕਰੂਗਾ, ਜਮ ਸਾਹਮਣੇ ਆ ਜਾਊਗਾ।
ਸਾਹਮਣੇ ਆ ਜਾਂਦਾ। ਹਾਂਜੀ
ਇਹ ਤਾਂ ਕਰਕੇ ਬਣਿਆ ਹੋਇਆ। ਤੇ ਮਾੜਾ ਜਿਹਾ ਇੱਕ ਉਧਰਲੇ ਪਾਸੇ ਸਪਰੈਡਰ ਵੀ ਦਿਖਾ ਦਈਏ, ਅੱਜ ਸਪਰੈਡਰ ਪਏ ਆ।
ਹਾਂਜੀ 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 ਹਾਂਜੀ
ਤੇ ਆਹ ਤਾਂ ਉਹ ਆ ਜਿਹੜਾ ਅਗਲੇ ਨੇ ਟਰੈਕਟਰ ਮਗਰ ਪਾਉਣ ਵਾਲਾ ਸਿੱਧਾ ਡਾਇਰੈਕਟ ਲੈਣਾ।
ਹਾਂਜੀ ਹਾਂ, ਇਹਦੇ ਖਿਲਾਰਨ ਵਾਸਤੇ, ਛਿੱਟਾ ਦੇਣ ਵਾਸਤੇ ਜੀ ਫਰਟੀਲਾਈਜ਼ਰ ਦਾ।
ਹਾਂਜੀ, ਹਾਂ, ਇਹ ਆ ਆ ਗਈਆਂ
ਇਹ 'ਚ ਵੀ ਅਸੀਂ ਹਾਈ ਸਪੀਡ ਗੇਅਰ ਬਾਕਸ ਲਾਇਆ ਜੀ, ਹੈਵੀ ਡਿਊਟੀ ਗੇਅਰ ਬਾਕਸ ਆ।
ਜੀ
ਤੇ ਜਿਹੜੀ ਆਪਣੀ ਪਲੇਟ ਉਹ ਰੇਹ ਖਿਲਾਰਦੀ ਆ, ਉਹ ਸਟੀਲ ਦੀ ਆ ਜੀ।
ਜੀ
ਅੰਦਰ ਸ਼ਾਫਟ ਨੂੰ ਪਿੱਤਲ ਦੇ ਦਿੱਤੇ ਅਸੀਂ ਕਿ ਅੰਦਰ ਖਾਦ ਜੰਮੇ ਨਾ ਜੀ।
ਜੀ। ਹਾਂ, ਕਿਉਂਕਿ ਜੰਮ ਕੇ ਹੀ ਇਹਨੇ ਖਰਾਬ ਹੋਣਾ।
ਹਾਂ ਹਾਂਜੀ ਹਾਂਜੀ
ਇੱਕ ਸਾਲ ਪਾ ਦਿੰਦੀ ਆ, ਅਗਲੇ ਸਾਲ ਨਹੀਂ ਪੁੱਤ ਦੀ ਚੱਲਣ ਜੋਗੀ ਰਹਿੰਦੀ ਜੇ ਉਹਨੂੰ ਆਪਾਂ।
ਹਾਂਜੀ, ਉਹ ਰੇਹ ਅੰਦਰ ਜੰਮ ਜਾਂਦਾ ਹੈਗਾ।
ਹਾਂ, ਤੇ ਬਾਈ ਉਹ ਤਕਰੀਬਨ ਆਲੂ ਵਾਲਾ ਹਰੇਕ ਸੰਦ ਹੀ ਬਣਦਾ, ਵੱਟਾਂ ਪਾਉਣ ਵਾਲੇ ਵੀ ਪਏ ਆਪਣੇ, ਉਹ ਜਿਹੜੇ ਖਾਲ ਪਾਉਣ ਵਾਲੇ ਹਨਾ ਜੀ।
ਇਹ ਸਫਾਈ ਥੋੜ੍ਹੀ ਵੱਧ ਭਾਲਦੀ ਆ। ਖਾਲ ਪਾਉਣ ਵਾਸਤੇ ਪਾਣੀ ਦਾ। ਹਾਂਜੀ, ਇਹ ਵੀ ਆਪਾਂ ਡੈਸਕ ਵਾਲਾ ਤਿਆਰ ਕਰਿਆ ਜੀ, ਕਿ ਇਹਦੇ ਨਾਲ ਪਰਾਲੀ ਨਹੀਂ ਕਰਦੀ ਤੇ ਇੱਕ ਇਹ ਖਾਲ ਬਹੁਤ ਸੋਹਣਾ ਪਾਉਂਦਾ ਜੀ ਇਹ।
ਹੂੰ ਯਾਰ ਆ ਨਾ ਤੇਰੀ ਗੱਲ ਜਮਾ ਪੱਕੀ ਆ। ਇਹ ਪੰਗਾ ਕੀ ਪੈਂਦਾ ਨਾ ਜਦੋਂ ਆਪਾਂ ਆਲੂ ਵਾਲਾ ਖਾਲ ਪਾਉਂਦੇ ਆ, ਇਧਰਲੇ ਪਾਸੇ ਵਾਲਾ ਇਹ ਮਿੱਟੀ ਨਹੀਂ ਚੱਕਦਾ ਹਨਾ, ਆ ਮਿੱਟੀ ਨਹੀਂ ਚੱਕਦਾ ਉਨੀ, ਇਹਦੇ ਨਾਲ ਹੁਣ ਥੱਬੇ ਭਰੂ।
ਹਾਂਜੀ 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 ਹਾਂ, ਥੱਬੇ ਭਰੋ ਜੀ, ਉਹਦੇ ਨਾਲ ਖੁੱਭਦਾ ਨਹੀਂ ਪਰਾਲੀ ਕਰਕੇ ਜੀ, ਸਿੱਧਾ ਖਾਲ ਪਊਗਾ ਜੀ।
ਹਾਂ, ਤੇ ਸਿੱਧਾ ਖਾਲ ਪਊ, ਜਮਾ ਸਿੱਧਾ ਖਾਲ ਪਊਗਾ। ਤੇ ਆ ਬਾਈ ਆ ਯਾਰ ਮੈਨੂੰ ਸਭ ਤੋਂ ਕੰਮ ਦੀ ਮਸ਼ੀਨ ਆ ਲੱਗਦੀ ਆ ਰੇਹ ਖੰਡਾਉਣ ਵਾਲੀ, ਕਿਉਂਕਿ ਇਹਦੇ 'ਚ ਜੇ ਮੰਨ ਲਓ ਵੀ ਪੰਜ ਬੋਰੀਆਂ ਪਾਉਣੀਆਂ, ਸੱਤ ਪਾਉਣੀਆਂ, ਇੱਕ ਤਾਂ ਪੈਂਦੀਆਂ, ਇੱਕ ਸਪਰੇਡਰ ਨਾਲ ਕਿਤੇ ਨਾ ਕਿਤੇ ਮਨ ਨੂੰ ਵਹਿਮ ਜਿਹਾ ਰਹਿੰਦਾ ਵੀ ਯਾਰ ਇਹ ਦੂਰ ਗੇੜਾ ਤਾਂ ਨਹੀਂ ਦਿੱਤਾ ਗਿਆ, ਵੱਧ ਤਾਂ ਨਹੀਂ ਪਈ ਜਾਂਦਾ, ਘੱਟ ਤਾਂ ਨਹੀਂ।
ਹਾਂਜੀ
ਆਹ ਜਮਾਂ ਸਹੀ ਜੀ।
ਹਾਂਜੀ, ਉਹਦੇ ਨਾਲ ਕੀ ਹੈ, ਕਈ ਵਾਰੀ ਗੇੜੇ ਦੋ ਵੀ ਆ ਗਏ, ਕਈ ਤਾਂ ਗੇੜਾ ਆਇਆ ਬਣਾ ਇੱਕ ਬਣਾਇਆ, ਉਹਦੇ ਨਾਲ ਬੜਾ ਧਿਆਨ ਰੱਖਣਾ ਪੈਂਦਾ।
ਹਾਂ ਹਾਂ ਹਾਂ,
ਤੇ ਇਹਦੇ ਨਾਲ ਅੱਗੇ ਟਰੈਕਟਰ ਪਰ ਪਾ ਕੇ ਤੁਰਿਆ ਜਾਣਾ ਜੀ। ਇਹ ਦਸ ਫੁੱਟ ਏਰੀਆ ਲੈ ਕੇ ਆਂਦਾ, ਜਿੰਨਾ ਤੋਰਾਂਗੇ ਓਨਾ ਹੀ ਰੇਹ ਪਊਗਾ ਜੀ, ਜਿੱਥੇ ਕਰੀ ਬੰਨਤਾ।
ਹੂੰ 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 ਹੂੰ। ਉਹਦੀ ਸਪਰੇਡਰ 'ਚ ਤਾਂ ਮੈਂ ਦੇਖਿਆ ਵੀ ਜੇ ਤਾਂ ਥੋੜੀ ਲੈਫਟ ਤੁਹਾਡੇ ਤੋਂ ਗਾਸੀ ਗਈ ਜ਼ਿਆਦਾ, ਇੰਚ ਚੱਕਿਆ ਗਿਆ, ਤਾਂ ਵੀ ਉਹ ਦੂਰ ਜਾਣ ਲੱਗ ਜਾਂਦਾ, ਤਾਂ ਵੀ ਫਰਕ ਪੈ ਗਿਆ ਰੇਹ ਦਾ।
ਹਾਂਜੀ ਹਾਂਜੀ ਹੂੰ
ਜੇ ਉਹਦਾ ਗਲਾ ਵੱਧ ਘੱਟ ਛੱਟਿਆ ਗਿਆ ਤਾਂ ਵੀ ਫਰਕ ਪੈ ਗਿਆ ਰੇਹ ਦਾ।
ਹਾਂਜੀ,
ਜੇ ਟਰੈਕਟਰ ਵੱਧ ਤੋਰਿਆ ਗਿਆ ਤਾਂ ਵੀ ਫਰਕ ਪੈ ਗਿਆ ਰੇਹ ਦਾ, ਜੇ ਘੱਟ ਤੋਰਿਆ ਗਿਆ ਤਾਂ ਵੀ ਫਰਕ ਪੈ ਗਿਆ।
ਪੈਂਦਾ ਫਰਕ, ਤਾਂ ਵੀ ਫਰਕ ਪੈਣਾ,
ਇਹਦੇ ਤੇ ਨਾ ਤਾਂ ਕੋਈ ਲੈਫਟ ਨਾਲ ਤਾਲੁਕ ਆਇਆ ਇਹਦਾ, ਤੇ ਨਾ ਹੀ ਇਹਦੇ ਤੋਰਨ ਨਾਲ ਤਾਲੁਕ ਆਇਆ।
ਕੋਈ ਤਲਕ ਨਹੀਂ। ਹਾਂਜੀ, ਕੋਈ ਹਾਂਜੀ ਹਾਂ,
ਇਹ ਜਿੰਨਾ ਪਾਊ ਉਨਾ ਹੀ ਪਾਊ।
ਕਪਕਾਈ ਕਿ ਅਣਜਾਣ ਡਰਾਈਵਰ ਵੀ ਸਹੀ ਰੇਹ ਪਾਊਗਾ ਜੀ,
ਹੂੰ ਹਾਂ, ਅਣਜਾਣ ਡਰਾਈਵਰ, ਛੋਟੇ ਛੋਟੇ ਜਿਹੜੇ ਆਪਣੇ ਟਰੈਕਟਰ ਹੁੰਦੇ ਉਹਨਾਂ ਨਾਲ ਇਹ ਵਧੀਆ ਕੰਮ ਕਰ।
ਵਧੀਆ ਕੰਮ ਕਰੂਗਾ ਜੀ।
ਤੇ ਨਹੀਂ ਤਾਂ ਆਮ ਤੌਰ ਤੇ ਜਦੋਂ ਚੜੂੰਗਿਆਂ ਚੜਾਂਗਿਆਂ ਨਾ ਪਾਉਂਦਾ ਪੰਜ ਚਾਰ ਕਿੱਲਿਆਂ ਵਾਲਾ, ਉਹ ਤਾਂ ਫਿਰ ਬਾਈ ਸਾਰੇ ਆਹ ਹੀ ਰੁਕੀ ਜਾਂਦੇ ਆ, ਕਿਉਂਕਿ ਕਿੱਲੇ ਤੇ ਦਸ ਗੱਟਿਆਂ ਵਾਂਗੂ ਪੈ ਜਾਣਾ ਹੁੰਦਾ, ਤੇ ਪੰਜ ਕਿੱਲਿਆਂ ਤੇ ਪੰਜਾਹ ਗੱਟੇ ਪੈ ਜਾਂਦੇ ਆ ਇਕੱਠੇ, ਫਿਰ ਪੰਜਾਹ ਗੱਟੇ ਧੰਨ ਜਿਗਰਾ ਹੀ ਹੁੰਦਾ ਜਿਹੜਾ ਪਾਉਂਦਾ।
ਨਹੀਂ ਨਹੀਂ ਜੀ, ਸਹੀ ਗੱਲ ਹੈ ਜੀ, ਪੈਂਦੇ ਆ ਜੀ, ਸਹੀ ਗੱਲ, ਤਗੜੇ ਆ ਜੀ ਜਿਹੜੇ ਛੱਡਦੇ ਆ।
ਹਾਂ, ਤਕੜੇ ਸਰੀਰ ਆ। ਤੇ ਇੱਕ ਬਾਈ ਉਹ ਜਦੋਂ ਪਿਛਲੀ ਵਾਰ ਆਪਾਂ ਵੀਡੀਓ ਪਾਈ ਸੀ, ਉਹ ਬਹੁਤ ਚੱਲਿਆ ਯਾਰ, ਲੋਕਾਂ ਨੇ ਉਹ ਬਹੁਤ ਪਸੰਦ ਕੀਤਾ ਆਹ ਮਾਡਲ, ਇਹ ਬੇਲਾਂ ਵੱਢਣ ਵਾਲਾ
ਹਾਂ ਹਾਂਜੀ ਹਾਂਜੀ ਹਾਂਜੀ। ਆਉਣ ਵਾਲੇ ਸਮੇਂ 'ਚ ਇਹਦੀ ਬਹੁਤ ਡਿਮਾਂਡ ਹੈ ਜੀ, ਕਿ ਤਕਰੀਬਨ ਹੁਣ ਫਾਰਮਰ ਬੇਲ ਦਾ ਸਪਰੇਅ ਨਹੀਂ ਕਰ ਰਿਹਾ, ਬਹੁਤ ਲੋਕ ਘਟ ਰਹੇ ਨੇ, ਤੇ ਹੁਣ ਸਲਫਰਮ ਕਟਰ ਚੱਲੂਗਾ ਜੀ ਤਕਰੀਬਨ ਤਾਂ।
ਜੀ। ਹੂੰ ਹੂੰ ਕਿਉਂਕਿ ਇੱਕ ਤਾਂ ਆਲੂ ਜਿਹੜਾ ਹੁਣ ਵਿਕਣਾ ਉਹ ਇੰਟਰਨੈਸ਼ਨਲ ਲੈਵਲ ਤੇ ਆਉਣ ਵਾਲੇ ਦਿਨਾਂ 'ਚ ਆਲੂ ਵਿਕਣਾ, ਉਹਦੇ 'ਚ ਸਪਰੇਅ ਵਾਲੇ ਆਲੂ ਨੂੰ ਉਹਨਾਂ ਨੇ ਅੱਖਾਂ ਕੱਢਣੀਆਂ ਸਾਹਮਣੇ ਵਾਲਿਆਂ ਨੇ, ਜਦੋਂ ਵੱਡੀਆਂ ਹੋਰ ਕੰਪਨੀਆਂ ਆਉਣਗੀਆਂ ਨਾ, ਨਵੇਂ ਪਲੇਅਰ ਆਉਣਗੇ ਗਰਾਊਂਡ 'ਚ।
ਹਾਂਜੀ ਹਾਂ, ਹੂੰ ਹਾਂਜੀ ਹਾਂਜੀ ਹੂੰ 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 ਹੂੰ
ਤੇ ਨੰਬਰ ਦੋ ਤੇ ਸ਼ਾਇਦ ਨਵੇਂ ਬੀ ਨੂੰ ਲੋਕ ਡਰਦੇ ਵੀ ਆ ਸਪਰੇਅ ਕਰਕੇ, ਉਹ ਕਹਿੰਦੇ ਆ ਵੀ ਵੀ ਸ਼ਾਇਦ ਉਹਦੀ ਜਰਮੀਨੇਸ਼ਨ ਤੇ ਗਾਂਹ ਅਸਰ ਨਾ ਪਵੇ, ਹਨਾ।
ਹਾਂਜੀ ਅਸਰ ਪੈਂਦਾ। ਹਾਂਜੀ ਹਾਂਜੀ। ਨਹੀਂ, ਇਹ ਗੱਲ ਮੰਨ ਰਹੇ ਆ ਜੀ ਜਿਹੜੇ ਫਾਰਮਰ ਚੰਗੇ ਲੈਵਲ ਤੇ ਕੰਮ ਕਰ ਰਹੇ ਨੇ, ਉਹ ਇਹ ਗੱਲ ਆਪ ਕਹਿ ਰਹੇ ਕਿ ਜਿਹੜਾ ਆਲੂ ਦੇ ਸਪਰੇਅ ਕਰਦੇ ਆ, ਇੱਕ ਤਾਂ ਸਟੋਰ 'ਚ ਜਲਦੀ ਆਲੂ ਬਹਿੰਦਾ ਉਹ, ਬਾਕੀ ਉਹਦੇ ਵਾਇਰਸ ਦੇ ਚਾਂਸ ਬਹੁਤ ਵੱਧ ਜਾਂਦੇ ਨੇ।
ਹਾਂ ਹਾਂ, ਕਿਉਂਕਿ ਉਹ ਐਂ ਹੋ ਜਾਂਦਾ ਨਾ, ਜਦੋਂ ਉਹ ਤੇ ਸਪਰੇਅ ਹੋ ਗਈ ਤਾਂ ਉਹ ਫਿਰ ਸਪਰੇਅ ਦਾ ਅਸਰ ਅਕਸਰ ਥੱਲੇ ਤਾਂ ਜਾਣਾ ਹੀ ਆ ਨਾ, ਜਾਣਾ ਹੀ ਜਾਣਾ, ਤਾਂ ਉਹਦੇ ਨਾਲ ਉਹਦਾ ਨੁਕਸਾਨ ਹੁੰਦਾ।
ਆਲੂ ਹੀ ਜਾਣਾ ਹੀ ਜਾਣਾ, ਹਾਂਜੀ, ਮੋਸਟਲੀ ਜਾਣਾ। ਹਾਂਜੀ ਹਾਂਜੀ, ਇਹ ਗੱਲ,
ਤੇ ਆਲੂ ਦਾ ਜਿਹੜਾ ਵਿਜ਼ੀਬਲੀ ਵੀ ਨੁਕਸਾਨ ਹੁੰਦਾ, ਅਨਵਿਜ਼ੀਬਲ ਤਾਂ ਸਿਹਤ ਦਾ ਤਾਂ ਬਹੁਤ ਹੁੰਦਾ ਹੀ ਹੁੰਦਾ, ਹਨਾ।
ਹਾਂਜੀ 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 ਹੂੰ
ਆਹ ਚੀਜ਼ ਬਹੁਤ ਕੰਮ ਦੀ ਆ। ਆਲੂ ਨੰਗੇ ਤਾਂ ਨਹੀਂ ਕਰਦੀ ਬਾਈ ਇਹ?
ਸਹੀ ਹੈ ਜੀ। ਨਹੀਂ ਬਿਲਕੁਲ ਬਾਈ ਜੀ, ਇਹਦੀ ਐਡਜਸਟਮੈਂਟ ਦਿੱਤੀ ਹੈ ਮਗਰ ਅਸੀਂ ਟੌਪ ਲਿੰਕਾਂ ਕਿ ਆਪਾਂ ਵੱਟ ਦੇ ਹਿਸਾਬ ਨਾਲ ਇਹਦੀ ਹਾਈਟ ਘਟਾ ਵਧਾ ਸਕਦੇ ਹਾਂ।
ਜੀ ਜੀ,
ਤੇ ਬਾਕੀ ਇਹਦੇ ਅੰਦਰ ਨਾ ਇਹਦੀ ਸਪੀਡ ਹੀ ਨਹੀਂ ਹੁੰਦੀ ਕਿ ਬੇਲ ਨੂੰ ਉੱਪਰ ਚੱਕ ਲੈਂਦਾ, ਵੈਕੂਮ ਕਰ ਲੈਂਦਾ ਜੀ ਇਹ, ਉੱਪਰ ਚੱਕ ਕੇ ਫੇਰ ਵੱਢਦਾ ਜੀ ਇਹ।
ਅੱਛਾ, ਸੱਕ ਕਰ ਲੈਂਦਾ ਉਹਨੂੰ।
ਹਾਂ,
ਹਾਂ, ਵੀ ਉਹ ਪੱਤਿਆਂ ਹਵਾ ਦੀ ਸਪੀਡ ਹੀ ਇੰਨੀ ਆ ਕਿ ਉਹ ਐਂ ਖਿੱਚ ਲੈਂਦਾ ਉਹਨੂੰ, ਤੇ ਉਹ ਤਾਂ ਫਿਰ ਮਾੜੀ ਜਿਹੀ ਫੇਟ ਵੀ ਨਹੀਂ ਚੱਲਦੀ।
ਬੇਲ ਤਾਂ ਚੱਕੀ ਜਾਂਦੀ ਆ। ਹਾਂਜੀ, ਵਿੱਚ ਹੀ ਕੁਤਰਾ ਹੋ ਕੇ ਬਰੀਕ ਵਿੱਚ ਹੀ ਡਿੱਗ ਪੈਂਦਾ ਜੀ, ਤੇ ਵਿੱਚ ਹੀ ਖਾਦ ਬਣ ਜਾਂਦਾ ਜੀ, ਰੇਹ ਬਣ ਜਾਂਦਾ।
ਹਾਂ, ਔਰ ਇਹ ਬਣ ਜਾਂਦਾ, ਵਿੱਚੇ ਹੀ ਖਾਦ ਬਣ ਜਾਂਦਾ।
ਹੂੰ
ਮਤਲਬ ਬਹੁਤ ਕਾਮਯਾਬ ਪਸੰਦ। ਪਿਛਲੀ ਵਾਰ ਮੈਂ ਇਹਦੀ ਵੀਡੀਓ ਪਾਈ ਸੀ ਤੇ ਬਹੁਤ ਲੋਕਾਂ ਨੇ ਪਸੰਦ ਕੀਤਾ ਯਾਰ, ਲੋਕਾਂ ਨੇ ਮੰਗਿਆ ਬਹੁਤ ਜ਼ਿਆਦਾ ਹੈ।
ਪਸੰਦ ਕੀਤੀ। ਹਾਂਜੀ ਹਾਂ ਹੂੰ।
ਤੇ ਲੈ ਵੀ ਸੱਜਣੋ, ਜੇ ਕਿਸੇ ਵੀ ਸੱਜਣ ਨੂੰ ਆਲੂਆਂ ਦੀ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਚਾਹੀਦੀ ਆ ਤਾਂ ਇੱਥੇ ਮਸ਼ੀਨਰੀ ਬਣਦੀ ਆ ਬਹੁਤ ਵੱਡੇ ਲੈਵਲ ਤੇ, ਤੇ ਉਹਦੇ ਨਾਲ ਫਿਰ ਕੀ ਆ ਕਿ ਰੇਟ ਤੇ ਵੀ ਫਰਕ ਪੈ ਜਾਂਦਾ, ਕੁਆਲਿਟੀ ਤੇ ਵੀ ਫਰਕ ਪੈ ਜਾਂਦਾ, ਸਰਵਿਸ ਤੇ ਵੀ ਫਰਕ ਪੈ ਜਾਂਦਾ। ਇਸ ਵਕਤ ਪੂਰੇ ਆਲ ਇੰਡੀਆ ਦੇ ਵਿੱਚ ਸਰਵਿਸ ਆ, ਆਲ ਇੰਡੀਆ ਦੇ ਵਿੱਚ ਪਹੁੰਚ ਆ ਸੱਜਣੋ। ਜੇ ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਆਲੂਆਂ ਨਾਲ ਸੰਬੰਧਿਤ ਕੋਈ ਵੀ ਮਸ਼ੀਨਰੀ ਤੇ ਬਾਈ ਹੋਣਾ ਦੇ ਨਾਲ ਸੰਪਰਕ ਕਰ ਸਕਦੇ। ਨੰਬਰ ਤੁਹਾਡੀ ਸਕਰੀਨ ਤੇ ਆ। ਹਾਂ, ਸਬਸਿਡੀ ਖਤਮ ਹੋਣ ਵਾਲੀ ਆ, ਜਿਹੜੇ ਵੀ ਸੱਜਣਾ ਦੀ ਸਬਸਿਡੀ ਆਈ ਹੋਈ ਆ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ।